ਜੇਕਰ ਤੁਸੀਂ ਟਰੱਕ ਡਰਾਈਵਰ ਹੋ ਤਾਂ ਤੁਸੀਂ ਵੀ ਆਪਣੇ ਇੱਕ ਟਰੱਕ ਦੇ ਵਿੱਚ ਡੈਸ਼ ਕੈਮ ਲਗਵਾ ਕੇ ਰੱਖ ਲਓ, ਨਹੀਂ ਤਾਂ ਦੇਖੋ ਤੁਹਾਡੇ ਨਾਲ ਵੀ ਹੋ ਸਕਦੀ ਆ ਇਹ ਘਟਨਾ। ਇਹ ਦੇਖੋ, ਬਾਈ ਰੋਡ ਦੇ ਉੱਤੇ ਜਾ ਰਿਹਾ ਸੀ ਆਰਾਮ ਨਾਲ ਆਪਣੇ ਟਰੱਕ ਦੇ ਵਿੱਚ ਤੇ ਅੱਗੋਂ ਇੱਕ ਔਰਤ ਜਾਣ ਬੁੱਝ ਕੇ ਆ ਜਾਂਦੀ ਹੈ ਤੇ ਟਰੱਕ ਦੇ ਮੂਹਰੇ ਆ ਕੇ ਪੈ ਜਾਂਦੀ ਹੈ ਤੇ ਉਧਰੋਂ ਸੜਕ ਤੇ ਗੱਡੀਆਂ ਜਾ ਰਹੀਆਂ ਹੁੰਦੀਆਂ ਨੇ। ਗੱਡੀ ਵਾਲੇ ਉਤਰ ਕੇ ਆਉਂਦੇ ਆ ਵੀ ਇਹ ਕੀ ਹੋ ਗਿਆ, ਉਹਨਾਂ ਨੇ ਗੱਡੀ ਰੋਕ ਲਈ। ਦੇਖੋ, ਫਿਰ ਉਹ ਕੈਮਰਾ ਕੱਢ ਕੇ ਲੈ ਕੇ ਆਉਂਦੇ ਨੇ ਅਤੇ ਇਸ ਦੀ ਵੀਡੀਓ ਬਣਾਉਣ ਲੱਗ ਜਾਂਦੇ ਨੇ ਔਰਤ ਦੀ। ਟਰੱਕ ਵਾਲਾ ਵੀਰ ਥੱਲੇ ਉਤਰਦਾ, ਦੇਖਦਾ ਵੀ ਇਹ ਦੇਖੋ ਕਿਵੇਂ ਨਾਟਕ ਕਰ ਰਹੀ ਆ, ਪਰ ਇਹਨੇ ਦੱਸਿਆ ਨਹੀਂ ਸੀ ਕਿਸੇ ਨੂੰ ਵੀ ਮੈਂ ਕੈਮਰਾ ਲਾਇਆ ਹੋਇਆ ਹੈ ਟਰੱਕ ਦੇ ਵਿੱਚ, ਨਾ ਹੀ ਇਸ ਔਰਤ ਨੂੰ ਦੱਸਿਆ ਹੋਇਆ ਸੀ। ਫਿਰ ਦੇਖੋ ਔਰਤ ਕਿਵੇਂ ਬਹਾਨੇ ਜੇ ਬਣਾ ਰਹੀ ਆ ਤੇ ਇਹ ਆ ਗਏ ਗੱਡੀ ਦੇ ਵਿੱਚੋਂ ਉਤਰ ਕੇ ਵੀਰ ਨੇ ਇੱਕ ਨੇ ਕੈਮਰਾ ਕੱਢਿਆ ਹੋਇਆ ਹੈ ਤੇ ਇੱਕ ਹੋ ਗਿਆ ਲਾਈਵ, ਕਹਿੰਦਾ ਆਹ ਦੇਖੋ ਟਰੱਕ ਵਾਲੇ ਨੇ ਕੀ ਕਰਤਾ। ਉਹ ਤਾਂ ਸ਼ੁਕਰ ਕਰੋ ਦੋਸਤੋ ਉਸਦੇ ਡੈਸ਼ ਕੈਮ ਦੇ ਵਿੱਚ ਇਹ ਸਾਰੀ ਘਟਨਾ ਰਿਕਾਰਡ ਹੋ ਗਈ, ਨਹੀਂ ਤਾਂ ਪੰਗਾ ਪੈ ਜਾਣਾ ਸੀ, ਇੱਥੇ ਲੈਣੇ ਤੇ ਦੇਣੇ ਪੈ ਜਾਣੇ ਸੀ ਟਰੱਕ ਵਾਲੇ ਨੂੰ। ਇਹ ਤੁਹਾਡੇ ਲਈ ਵੀ ਦੋਸਤੋ ਇੱਕ ਐਡਵਾਈਸ, ਆਪਣੇ ਆਪਣੇ ਟਰੱਕਾਂ ਦੇ ਵਿੱਚ ਡੈਸ਼ ਕੈਮ ਲਗਾ ਕੇ ਰੱਖੋ, ਕਿਉਂਕਿ ਵਾਰਦਾਤ ਟਰੱਕ ਵਾਲਿਆਂ ਦੇ ਨਾਲ ਬਹੁਤ ਜ਼ਿਆਦਾ ਹੁੰਦੀਆਂ ਨੇ ਹੋਰ ਸਟੇਟਾਂ ਦੇ ਵਿੱਚ। ਪੰਜਾਬ ਹਰਿਆਣੇ ਦੇ ਵਿੱਚ ਤਾਂ ਸੇਫ ਆ ਕੰਮ, ਅੱਗੇ ਜੇ ਰਾਜਸਥਾਨ ਵੱਲ ਚਲੇ ਜਾਈਏ ਤਾਂ ਉੱਥੇ ਬਹੁਤ ਵਾਰਦਾਤਾਂ ਹੁੰਦੀਆਂ ਨੇ।